1 ਮਿੰਟ ਲਈ ਸਿਮਰਨ ਕਰੋ, ਜਿੰਨੀ ਵੀ ਸੰਗਤ ਆਈ ਹੈ ਸਾਰਿਆਂ ਦੀ ਤਰੱਕੀ ਦੇ ਲਈ। ਤੇ ਇੱਕ ਬੇਨਤੀ ਵਿੱਚੋਂ ਤਾਂ ਰੁਕ ਕੇ ਕਰਨੀ ਪਈ, ਜਿੱਥੇ ਗੁਰੂ ਕੀ ਸੰਗਤ ਆਈ ਹੈ, ਉੱਥੇ ਪ੍ਰਵਾਸੀ ਭਰਾ ਇੱਕ, ਜਿਹਨੂੰ ਰਾਜੂ ਕਹਿ ਕੇ ਆਮ ਤਾਂ ਬੁਲਾਉਂਦੇ ਆ, ਉਹਦਾ ਵੀ ਸਾਡੇ ਨਾਲ ਸਨੇਹ ਬਣਿਆ ਜਦੋਂ ਉਹਨੇ ਕੁਟੀਆ ਬਣਾਈ ਮਿਸਤਰੀ ਦੇ ਨਾਲ। ਉਹਦੇ ਨਾਲ ਸਨੇਹ ਕੀ ਬਣਿਆ ਮੇਰਾ, ਉਹ ਜਦੋਂ ਜਾਇਆ ਕਰੇ ਨਾ, ਅਸੀਂ ਉਹਨੂੰ ਕਿਹਾ ਕਰੀਏ ਵੀ ਰਾਜੂ ਚਾਹ ਪੀ ਲੈ ਸਾਡੇ ਨਾਲ, ਇੱਦਾਂ ਬੈਠ ਜਾ, ਇੱਦਾਂ ਗੱਲਬਾਤ ਕਰੀਏ, ਉਹਦੇ ਬੱਚਿਆਂ ਦੀ ਸੁੱਖ ਸ਼ਾਂਤ ਪੁੱਛੀਏ। ਉਹ ਕਹਿੰਦਾ ਮੇਰੀ ਤਿੰਨ ਧੀਆਂ ਨੇ ਪਿੱਛੇ ਯੂਪੀ 'ਚ ਤੇ ਦੋ ਬੱਚੇ ਨੇ ਤੇ ਉੱਪਰ ਸ਼ੈੱਡ ਦੂਜਾ ਹੈ, ਪੱਥਰ ਵਾਲਾ ਤਪਦਾ ਹੈ, ਪੱਖਾ ਵੀ ਕੋਈ ਉੱਧਰ ਬਹੁਤੇ ਸਾਧਨ ਨਹੀਂ। ਤੇ ਮੈਨੂੰ ਬੜਾ ਇੱਦਾਂ ਮਹਿਸੂਸ ਜਿਹਾ ਹੋਇਆ। ਤੇ ਇੱਕ ਦਿਨ ਉਹਦਾ ਫੋਨ ਨਾ ਚੱਲਿਆ ਤੇ ਮੇਰੇ ਮਨ 'ਚ ਬੜਾ ਤਰਸ ਆਇਆ। ਮੈਂ ਕਿਹਾ, ਰਾਜੂ, ਤੈਨੂੰ ਮੈਂ ਫੋਨ ਲਿਆ ਕੇ ਦੇਣਾ। ਚਲੋ, ਅਸੀਂ ਇਹਨੂੰ ਫੋਨ ਵੈਸੇ ਲਿਆਤਾ ਵੀ ਪਿਆਰ ਸੀ, ਉਹਨੇ ਕੰਮ ਵੀ ਬੜਾ ਕੀਤਾ ਤੇ ਉਹ ਕੋਈ ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਕੰਮ ਬੜਾ ਕਰਦਾ ਸੀ। ਸਫਾਈ ਕਰਕੇ, ਤੁਹਾਨੂੰ ਪਤਾ ਮਿਸਤਰੀ ਲੱਗ ਜਾਏ ਨਾ, ਹੱਥ ਜੋੜ ਕੇ ਕੱਢਣੇ ਪੈਂਦੇ ਆ। ਬਾਪੂ ਜੀ ਨੇ ਫੇਰ ਵੇਖਿਆ ਹੀ ਹੈ, ਉਹ ਘਰੇ ਹੀ ਕਿਰਚ ਉੱਡ ਉੱਡ ਕੇ ਰੇਤਾ ਇੰਨਾ ਆਉਂਦਾ, ਬੰਦੇ ਨੂੰ ਅਲਕਤ ਹੁੰਦੀ ਹੈ। ਤੇ ਇਹ ਵਿਚਾਰਾ ਰੋਜ਼ ਸਫਾਈ ਕਰਾ ਕੇ ਜਾਇਆ ਕਰੇ। ਇਹਨੂੰ ਜਦੋਂ ਫੋਨ ਦਿੱਤਾ ਨਾ ਮੈਂ, ਇਹਨੂੰ ਕਈ ਪੁੱਛਣ ਆਏ ਵੀ ਤੇਰੀ ਵੀਡੀਓ ਪਈ ਵੀ ਫੋਨ ਦਿੱਤਾ ਵੀ ਹੈ ਕਿ ਨਹੀਂ? ਇਹ ਕਹਿੰਦਾ, दिया हूँ बाबा जी ने। ऐसे क्यों नहीं दिया? दिया है बाबा जी ने। ਇਹਨੇ ਮੈਨੂੰ ਦੱਸਿਆ, ਕਹਿੰਦਾ मेरे को दो तीन बंदों ने पूछा। ਮੈਂ ਕਿਹਾ, ਯਾਰ ਤੂੰ ਫਿਕਰ ਨਾ ਕਰ, ਇਹ ਤਾਂ ਅਜੇ ਸਸਤਾ ਹੀ ਹੈ, 13-14 ਹਜ਼ਾਰ ਦਾ ਆ। ਸਰਦੀਆਂ ਆ ਜਾਣ ਦੇ, ਤੈਨੂੰ ਮੈਂ ਘੱਟੋ ਘੱਟ ਵੀ 20-25 ਹਜ਼ਾਰ ਰੁਪਏ ਦਾ ਫੋਨ ਲਿਆ ਕੇ ਦਿਆਂਗਾ। ਤੂੰ ਫਿਕਰ ਕਾਹਦੀ ਕਰਦਾ? ਤੂੰ ਗੁਰੂ ਤੇਗ ਬਹਾਦਰ ਮਹਾਰਾਜ ਦੇ ਬੂਹੇ 'ਚ ਝਾੜੂ ਮਾਰਿਆ ਹੈ। ਤੂੰ ਕਿਤੇ ਛੋਟੀ ਜਗ੍ਹਾ ਤੇ ਝਾੜੂ ਥੋੜ੍ਹਾ ਮਾਰਿਆ। ਇਹ ਗੁਰੂ ਤੇਗ ਬਹਾਦਰ ਮਹਾਰਾਜ ਦਾ ਘਰ ਹੈ। ਮੈਂ ਉਹਨੂੰ ਕਿਹਾ, ਮੈਂ ਦੱਸ ਕਿਵੇਂ ਦਾ ਚਾਹੀਦਾ ਹੈ? ਕਹਿੰਦਾ, बस जिसमें बात हो जाए बच्चों से। ਮੈਂ ਕਿਹਾ, ਇਹ ਵਾਲਾ ਬੱਚਿਆਂ ਨੂੰ ਦੇ ਆਈਂ ਤੇ ਤੈਨੂੰ ਵਧੀਆ ਲੈ ਕੇ ਦਿਆਂਗੇ। ਦਾੜ੍ਹੀ ਵੀ ਉਦਣ ਦੀ ਕਟਾਈ ਨਹੀਂ ਉਹਨੇ, ਵੇਖੋ ਦਾੜ੍ਹਾ ਰੱਖ ਲਿਆ। ਤੇ ਉਹ ਸਾਰਾ ਦਿਨ ਉਹ ਆਪਦੇ ਭਰਾ ਨੂੰ ਸੁਣਦਾ ਰਹਿੰਦਾ ਹੈ। ਗੁਰੂ ਵਾਲਾ ਬਨੀਏ ਵੀਰ ਜੀ, ਗੁਰੂ ਵਾਲਾ ਬਨੀਏ, ਗੁਰੂ ਵਾਲਾ ਬਨੀਏ ਵੀਰ ਜੀ, ਗੁਰੂ ਵਾਲਾ ਬਨੀਏ, ਗੁਰੂ ਵਾਲਾ ਬਨੀਏ। ਰਾਜੂ ਦੇ ਕਰਾਓ ਦਰਸ਼ਨ। ਭਾਵੇਂ ਵਿਚਾਰਾ ਉਹਨੇ ਜਿਵੇਂ ਮਰਜ਼ੀ ਗਾਇਆ, ਪਰ ਗੱਲ ਤਾਂ ਗੁਰੂ ਨਾਨਕ ਦੇ ਘਰ ਦੀ ਕਰ ਗਿਆ ਨਾ ਉਹ। ਤੇ ਇਹਨੇ ਉਹ ਫੋਨ ਦੇ ਵਿੱਚ ਸਾਡੇ ਦੀਵਾਨ ਤੇ ਧਾਰਨਾ ਭਰੀਆਂ ਹੋਈਆਂ ਨੇ। ਜਿੱਥੇ ਵੀ ਕੰਮ ਤੇ ਲੱਗਦਾ ਹੈ ਤੇ ਦੀਵਾਨ ਦੀਆਂ ਧਾਰਨਾ ਸੁਣ ਕੇ ਕੰਮ ਕਰਦਾ ਹੈ, ਤੇ ਕੰਮ 5-10 ਬੰਦਿਆਂ ਜਿੰਨਾ ਇਕੱਲਾ ਕਰਦਾ ਹੈ। ਤੇ ਵਾਹਿਗੁਰੂ ਦੀ ਮਿਹਰ ਹੈ ਤੇ ਮਹਾਰਾਜ ਇਹਨੂੰ ਜੋੜ ਕੇ ਰੱਖੇ ਆਪਣੇ ਚਰਨਾਂ ਨਾਲ। ਨਸ਼ੇ ਪੱਤਿਆਂ ਤੋਂ ਬਚਿਆ ਹੋਇਆ ਹੈ, ਸਰੀਰ ਚੰਗਾ ਕਮਾਇਆ ਹੋਇਆ ਹੈ, ਮਿਹਨਤ ਬੜੀ ਕਰਦਾ ਹੈ। ਫੋਨਾਂ ਵਾਲੀ ਕੋਈ ਕਮੀ ਨਹੀਂ, ਬੜੇ ਦੇ ਦਿਆਂਗੇ, ਗੁਰੂ ਵਾਲੇ ਬਣੋ ਤਾਂ ਸਹੀ, ਮਹਾਰਾਜ ਦੇ ਲੜ ਲੱਗੋ ਬਸ।
ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗਤੇ, ਖੰਡੇ ਵਾਲਾ ਅੰਮ੍ਰਿਤ ਪੀ। ਪਿਤਾ ਦਸ਼ਮੇਸ਼ ਪਹਿਲਾ ਘੁੱਟ ਭਰਿਆਂ ਤੋਂ ਅੱਖਾਂ ਖੁੱਲ੍ਹ ਜਾਂਦੀਆਂ, ਅੱਖਾਂ ਖੁੱਲ੍ਹ ਜਾਂਦੀਆਂ, ਪਤਾ ਨਹੀਂ ਓ ਬਾਟੇ ਵਿੱਚ ਕੀ ਨੀ ਸੰਗਤੇ, ਪਤਾ ਨਹੀਂ ਓ ਬਾਟੇ ਵਿੱਚ ਕੀ। ਪਹਿਲਾ ਘੁੱਟ। ਆਹਾ। ਵਾਹ। ਸਾਰਾ ਸਰਬੰਸ ਗੁਰਾਂ ਸਾਡੇ ਉੱਤੋਂ ਵਾਰਿਆ, ਕੋਲ ਉਹਨਾਂ ਰੱਖਿਆ ਵੀ ਕੀ। ਵਾਹਿਗੁਰੂ, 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 ਵਾਹਿਗੁਰੂ। ਕਰਿਓ ਮਨਜ਼ੂਰ ਆਪਣੀ ਸੰਗਤਾਂ ਦੀ ਸੇਵਾ ਨੂੰ, ਕਰ ਲੋ ਮਨਜ਼ੂਰ ਦਾਤਾ ਸੰਗਤਾਂ ਦੀ ਸੇਵਾ ਨੂੰ, ਕਰਿਓ ਮਨਜ਼ੂਰ। ਪਿਆਰਿਆਂ ਦੀ ਸੇਵਾ ਨੂੰ, ਸੰਗਤਾਂ ਦੀ ਸੇਵਾ ਨੂੰ। ਕਰ ਲੋ ਮਨਜ਼ੂਰ ਦਾਤਾ ਸੰਗਤਾਂ ਦੀ ਸੇਵਾ ਨੂੰ, ਕਰ ਲੋ ਮਨਜ਼ੂਰ ਦਾਤਾ ਸੰਗਤਾਂ ਦੀ ਸੇਵਾ ਨੂੰ, ਕਰ ਲੋ ਮਨਜ਼ੂਰ। ਵਾਹਿਗੁਰੂ, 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 ਵਾਹਿਗੁਰੂ।